ਸਰਦਾਰ ਪਰਮਜੀਤ ਸਿੰਘ ਅਮਰ ਰਹੇ, ਸਰਦਾਰ ਪਰਮਜੀਤ ਸਿੰਘ ਅਮਰ ਰਹੇ।
ਪੰਜਾਬ ਦੇ ਕਸਬਾ ਕੁਰਾਲੀ ਲਾਗੇ ਪਿੰਡ ਭਾਗੋ ਮਾਜਰਾ ਦੇ ਇਸ ਸਕੂਲ ਵਿੱਚ ਹਰ ਰੋਜ਼ ਪੜ੍ਹਨ ਲਈ ਸਾਈਕਲ 'ਤੇ ਪੈਡਲ ਮਾਰ ਕੇ ਜਾਂਦੇ ਉਸ ਬੱਚੇ ਨੇ ਹਮੇਸ਼ਾ ਉਸ ਸਮੇਂ ਆਕਾਸ਼ ਵੱਲ ਤੱਕਿਆ ਸੀ, ਜਦੋਂ ਵੀ ਉੱਪਰ ਕਿਸੇ ਉੱਡਦੇ ਹੋਏ ਜਹਾਜ਼ ਦੀ ਆਵਾਜ਼ ਉਸ ਦੇ ਕੰਨੀਂ ਪੈਂਦੀ। ਹੈਲੀਕਾਪਟਰ ਦਾ ਪੱਖਾ ਉਸ ਨੂੰ ਹਮੇਸ਼ਾ ਆਪਣੇ ਵੱਲ ਠੰਡੀ ਹਵਾ ਸੁੱਟਦਾ ਹੋਇਆ ਜਾਪਦਾ। ਪੰਮੀ ਨਾਂ ਦੇ ਇਸ ਬੱਚੇ ਦੇ ਪਿਤਾ ਸਰਦਾਰ ਰਾਮ ਸਿੰਘ ਦੇ ਮਨ ਵਿੱਚ ਖਾਹਿਸ਼ ਸੀ ਕਿ ਉਹ ਵੱਡਾ ਹੋ ਕੇ ਉਹਨਾਂ ਵਾਂਗ ਸਕੂਲ ਮਾਸਟਰ ਬਣ ਜਾਵੇ। ਬਾਕੀ ਭਰਾ ਤਾਂ ਉਸ ਰਾਹ 'ਤੇ ਤੁਰ ਪਏ, ਪਰ ਪੰਮੀ ਨੇ ਤਾਂ ਆਪਣੇ ਆਪ ਨੂੰ ਸੁਪਨਿਆਂ ਵਿੱਚ ਹੀ ਖੰਭ ਲਾ ਲਏ ਸਨ। ਉਹ ਆਪਣੇ ਆਪ ਨੂੰ ਮਾਸਟਰ ਦੀ ਕੁਰਸੀ ਦੀ ਥਾਂ ਹੈਲੀਕਾਪਟਰ ਦੇ ਪਾਇਲਟ ਵਾਲੀ ਸੀਟ 'ਤੇ ਬੈਠਾ ਦੇਖਦਾ ਤੇ ਫਿਰ ਸੱਚਮੁੱਚ ਹੀ ਇੱਕ ਦਿਨ ਉਹ ਉਸੇ ਸੀਟ 'ਤੇ ਸੀ, ਏਅਰ ਫੋਰਸ ਦੇ ਹੈਲੀਕਾਪਟਰ ਵਿੱਚ। ਇਹ ਗੱਲ ਕਰੀਬ ਬਿਆਲੀ ਕੁ ਸਾਲ ਪਹਿਲਾਂ ਦੀ ਹੈ। ਫਿਰ ਏਅਰ ਫੋਰਸ ਵਿੱਚ ਵਿੰਗ ਕਮਾਂਡਰ ਵਜੋਂ ਸੇਵਾਵਾਂ ਦੇਣ ਮਗਰੋਂ ਪ੍ਰਾਈਵੇਟ ਨੌਕਰੀ ਕੀਤੀ। ਇਸ ਦੁਨੀਆ 'ਚੋਂ ਉਡਾਨ ਤਾਂ ਹਰ ਬੰਦੇ ਨੇ ਹੀ ਭਰਨੀ ਹੈ, ਪਰ ਵਿੰਗ ਕਮਾਂਡਰ ਪਰਮਜੀਤ ਸਿੰਘ ਅਣਕਿਆਸੇ ਸਮੇਂ 'ਤੇ ਹੀ ਉਡਾਰੀ ਮਾਰ ਗਏ। ਹਾਲਾਂਕਿ ਮੌਜੂਦਾ ਕੰਪਨੀ 'ਚੋਂ ਉਹਨਾਂ ਇੱਕ ਹਫ਼ਤੇ ਬਾਅਦ ਹੀ ਵਿਦਾਇਗੀ ਲੈ ਲੈਣੀ ਸੀ ਤੇ ਇਸ ਮਗਰੋਂ ਹੋਰ ਬਹੁਤ ਖੂਬਸੂਰਤ ਸੁਪਨੇ ਬੁਣਨੇ ਸਨ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ। ਆਹ ਅੰਤਿਮ ਤਸਵੀਰ ਦੋ ਅਕਤੂਬਰ ਨੂੰ ਦੋ ਹੋਰ ਸਾਥੀਆਂ ਸਣੇ ਅੰਤਿਮ ਉਡਾਰੀ ਮਾਰਨ ਤੋਂ ਕਰੀਬ ਵੀਹ ਕੁ ਮਿੰਟ ਪਹਿਲਾਂ ਦੀ ਹੈ। ਉਹਨਾਂ ਆਪਣੀ ਪੂਰੀ ਯੂਨੀਫਾਰਮ 'ਚ ਉਡਾਰੀ ਮਾਰੀ, ਜਿਵੇਂ ਇੱਕ ਯੋਧਾ ਹਮੇਸ਼ਾ ਚਾਹੁੰਦਾ ਹੈ। ਉਹਨਾਂ ਦੇ ਇੱਕ ਸਾਥੀ ਅਤੇ ਨਜ਼ਦੀਕੀ ਰਿਸ਼ਤੇਦਾਰ S S P S T F Jharkhand colonel J K Singh ਆਖਦੇ ਹਨ।
सैनिक भी उसी मौत को अपने गले लगाता है और उसकी इच्छा होती है कि उसके शरीर पे वर्दी हो, पैरों में बूट हो, कमर में बेल्ट हो और सर पे टोपी हो। जी। मुझे इस बात का फक्र है कि हमारे भाई साहब बिल्कुल ऐसे ही गए।
ਸੈਨਾ ਦਾ ਹਰ ਅੰਗ ਆਪਣੇ ਜਵਾਨ ਲਈ ਹਮੇਸ਼ਾ ਡੂੰਘਾ ਸਨਮਾਨ ਰੱਖਦਾ ਹੈ। ਇੰਡੀਅਨ ਏਅਰ ਫੋਰਸ ਦੀ ਵੀ ਇਹੀ ਪਰੰਪਰਾ ਹੈ। ਵਿੰਗ ਕਮਾਂਡਰ ਪਰਮਜੀਤ ਸਿੰਘ ਦੀ ਦੇਹ 'ਤੇ ਇੰਡੀਅਨ ਏਅਰ ਫੋਰਸ ਵੱਲੋਂ ਉਹਨਾਂ ਦੇ ਉੱਚ ਅਧਿਕਾਰੀ ਨੇ ਪੁਸ਼ਪਾਂਜਲੀ ਅਰਪਿਤ ਕੀਤੀ। ਇਹ ਗੌਰਵ ਹੈ ਉਸ ਜਵਾਨ ਦਾ, ਉਸ ਜਵਾਨ ਦੇ ਪਰਿਵਾਰ ਦਾ, ਉਸ ਦੀ ਫੋਰਸ ਦਾ। ਉਹ ਜਵਾਨ ਜਿਸ ਦੇ ਸਾਹਾਂ ਵਿੱਚ ਹਮੇਸ਼ਾ ਦੇਸ਼ ਤੋਂ ਕੁਰਬਾਨ ਹੋ ਜਾਣ ਦਾ ਜਜ਼ਬਾ ਸੀ। मरकर भी ना मिटेगी दिल से वतन की उल्फत, मेरी माटी से भी खुशबूए वतन आएगी। ਵਿੰਗ ਕਮਾਂਡਰ ਪਰਮਜੀਤ ਸਿੰਘ ਦੇ ਸਿਰ 'ਤੇ ਦਸਤਾਰ ਅਤੇ ਦਸਤਾਰ 'ਤੇ ਏਅਰ ਫੋਰਸ ਦਾ ਚਿੰਨ੍ਹ। ਜਾਪਦਾ ਹੈ ਇਹ ਤਸਵੀਰ ਹੁਣੇ ਹੀ ਬੋਲ ਉੱਠੇਗੀ। ਅਤੇ ਇਹ ਹੈ ਪਰਿਵਾਰ ਦੀਆਂ ਅਗਲੀਆਂ ਪੀੜ੍ਹੀਆਂ ਲਈ ਵੀ ਇੱਕ ਵੱਡਾ ਸਨਮਾਨ। ਇਸੇ ਤਿਰੰਗੇ 'ਚ ਲਿਪਟੀ ਸੀ ਵਿੰਗ ਕਮਾਂਡਰ ਪਰਮਜੀਤ ਸਿੰਘ ਦੀ ਦੇਹ।
ਦਿੱਲੀ ਵਿੱਚ ਹੋਏ ਅੰਤਿਮ ਸੰਸਕਾਰ ਦੌਰਾਨ ਹਰ ਅੱਖ ਦੇ ਵਿੱਚ ਹੰਝੂ ਸਨ। ਸੰਸਕਾਰ ਮਗਰੋਂ ਜਦੋਂ ਪਰਿਵਾਰ ਫੁੱਲ ਪਾਉਣ ਲਈ ਸ੍ਰੀ ਕੀਰਤਪੁਰ ਸਾਹਿਬ ਵੱਲ ਚੱਲਿਆ ਤਾਂ ਰਾਹ ਵਿੱਚ ਉਹਨਾਂ ਦੀ ਜਨਮ ਭੂਮੀ ਭਾਗੋ ਮਾਜਰਾ ਦੇ ਵਸਨੀਕਾਂ ਨੇ ਫੁੱਲਾਂ ਦੀ ਵਰਖਾ ਕੀਤੀ ਅਤੇ ਆਪਣੇ ਜਜ਼ਬਾਤ ਸਾਂਝੇ ਕੀਤੇ।
ਔਰ ਥੋੜੇ ਸਮੇਂ ਦੇ ਵਿੱਚ ਹੀ ਉਹਨਾਂ ਨੇ ਇੱਕ ਵੱਡੀਆਂ ਬੁਲੰਦੀਆਂ ਤੇ ਪਹੁੰਚੇ ਨੇ। ਸੋ ਕਦੇ ਵੀ ਪਿੰਡ ਵਾਸੀਆਂ ਨੂੰ ਇਸ ਤਰ੍ਹਾਂ ਦੀ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੋ ਜਾਏਗੀ।
ਆਪਣੇ ਪਰਿਵਾਰ ਸਮੇਤ ਉਹਨਾਂ ਦੀ ਜੀਵਨ ਸਾਥਣ ਬੀਬੀ ਮਨਪ੍ਰੀਤ ਕੌਰ ਨੇ ਪਿੰਡ ਵਾਸੀਆਂ ਨਾਲ ਇਹਨਾਂ ਸ਼ਬਦਾਂ ਦੀ ਸਾਂਝ ਪਾਈ।
ਮੈਨੂੰ ਬਸ ਅੱਜ ਇੱਕ ਹੀ ਗਰਵ ਹੈ ਕਿ ਆਪਣਾ ਬੰਦਾ ਸਿਰਫ ਇੱਜ਼ਤ ਦੇ ਨਾਲ, ਆਪਣੇ ਜਹਾਜ਼ ਦੇ ਨਾਲ ਹੀ ਚਲਾ ਗਿਆ। ਇੱਕ ਸਾਈਕਲ ਤੋਂ ਉੱਠ ਕੇ ਜਹਾਜ਼ ਤੇ ਪਹੁੰਚਣ ਵਾਲਾ ਬੰਦਾ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਹਾਂ।
ਦੋ ਹਜ਼ਾਰ ਤੇਰਾਂ ਵਿੱਚ ਕੇਦਾਰਨਾਥ ਮੰਦਰ ਵਿਖੇ ਹੋਈ ਤਰਾਸਦੀ ਮਗਰੋਂ ਉਹਨਾਂ ਪਤਾ ਨਹੀਂ ਕਿੰਨੀਆਂ ਕੁ ਉਡਾਨਾਂ ਭਰ ਕੇ ਲੋਕਾਂ ਦੀ ਜਾਨ ਬਚਾਈ। ਉੱਤਰੀ ਭਾਰਤ 'ਚ ਇੱਕ ਅਜਿਹੀ ਵੀ ਘਟਨਾ ਵਾਪਰੀ ਜਿੱਥੇ ਉਹ ਜਾਨ ਤੇ ਖੇਡ ਕੇ ਵੀ ਪਰਦੇ ਦੇ ਪਿੱਛੇ ਹੀ ਰਹੇ। ਉਹਨਾਂ ਅਨੇਕਾਂ ਪ੍ਰਮੁੱਖ ਹਸਤੀਆਂ ਨਾਲ ਉਡਾਨਾਂ ਭਰੀਆਂ, ਜਿਨ੍ਹਾਂ 'ਚੋਂ ਕੁਝ ਦੀਆਂ ਤਸਵੀਰਾਂ ਇੱਥੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਹ ਹੈ ਉਹ ਪਵਿੱਤਰ ਸਥਾਨ ਸ੍ਰੀ ਕੀਰਤਪੁਰ ਸਾਹਿਬ, ਜਿੱਥੇ ਹਰ ਸਿੱਖ ਦੇ ਪਰਿਵਾਰ ਦੇ ਜੀਅ ਫੁੱਲਾਂ ਨੂੰ ਵਹਿੰਦੇ ਦਰਿਆ ਦੇ ਹਵਾਲੇ ਕਰਕੇ ਅੰਤਿਮ ਵਿਦਾਇਗੀ ਦੇ ਦਿੰਦੇ ਹਨ ਅਤੇ ਫਿਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਨ। ਸਾਡੀ ਵੀ ਇਹੀ ਅਰਦਾਸ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।